ਹਾਂਜੀ ਦੋਸਤੋ, ਘਰੇ ਭੈਣ ਦਾ ਵਿਆਹ ਗਾ ਤੇ ਕੜਾਹੀ ਦਾ ਸਮਾਨ ਸਾਰਾ ਲਿਆਂਦਾ ਤੇ ਕੜਾਹੀ ਦੀਆਂ ਚੱਲ ਰਹੀਆਂ ਨੇ ਤਿਆਰੀਆਂ। ਇੱਧਰ ਹਲਵਾਈ ਲੱਡੂ ਵਾਲੀਆਂ ਪਕੌੜੀਆਂ ਬਣਾਉਣ ਦੀ ਤਿਆਰੀ ਕਰੀ ਜਾਂਦਾ ਤੇ ਸਾਰੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ ਤੇ ਚਾਣੀ ਵੀ ਤਿਆਰ ਹੋ ਗਈ, ਪਕੌੜੀਆਂ ਬਣ ਰਹੀਆਂ ਨੇ। ਤੇ ਜਿਹੜੀ ਵਿਆਹ ਦੀ ਅਸਲੀ ਮਠਿਆਈ ਹੁੰਦੀ ਹੈ ਨਾ, ਉਹ ਅਸਲ ਦੇ ਵਿੱਚ ਲੱਡੂ, ਸ਼ੱਕਰਪਾਰੇ ਤੇ ਜਿਹੜੀਆਂ ਪਕੌੜੀਆਂ ਹੁੰਦੀਆਂ ਨੇ, ਇਹ ਇਹਨਾਂ ਨਾਲ ਹੀ ਵਿਆਹ ਸਜਦਾ। ਹੋਰ ਭਾਵੇਂ ਜਿੰਨੀਆਂ ਮਰਜ਼ੀ ਮਠਿਆਈਆਂ ਹੋਣ, ਜਿੰਨਾ ਚਿਰ ਵਿਆਹ ਦੇ ਵਿੱਚ ਲੱਡੂ ਨਾ ਬਣਾਏ ਜਾਣ ਘਰੇ, ਓਨਾ ਚਿਰ ਮਤਲਬ ਵਿਆਹ ਅਧੂਰਾ ਹੀ ਰਹਿੰਦਾ ਲੱਡੂਆਂ ਬਿਨਾਂ। ਲੱਡੂਆਂ ਤੋਂ ਹੀ ਵਿਆਹ ਦੀ ਸ਼ੁਰੂਆਤ ਹੁੰਦੀ ਹੈ। ਕੜਾਹੀ 'ਤੇ ਜਦੋਂ ਆਂਢ ਗੁਆਂਢ ਆਉਂਦਾ ਤੇ ਇਹਦੇ ਨਾਲ ਕੀ ਹੁੰਦਾ ਵੀ ਇੱਕ ਦੂਜੇ ਨਾਲ ਕੰਮ ਕਰਾਉਂਦੇ ਨੇ, ਹੱਥ ਵਟਾਉਂਦੇ ਨੇ ਤੇ ਇੱਕ ਦੂਜੇ ਦੀ ਮਦਦ ਕਰਦੇ ਨੇ। ਤੇ ਇਸ ਦੇ ਨਾਲ ਹੀ ਆਂਢ ਗੁਆਂਢ ਦੇ ਵਿੱਚੋਂ ਬੀਬੀਆਂ ਵੀ ਆਉਂਦੀਆਂ ਨੇ ਘਰੇ, ਰੋਟੀ ਪਾਣੀ ਤਿਆਰ ਕਰਦੀਆਂ ਨੇ ਤੇ ਵਿਆਹ ਦੇ ਗੀਤ ਗਾਉਂਦੀਆਂ ਨੇ। ਇਹਦੇ ਨਾਲ ਆਪਸੀ ਰਿਸ਼ਤਿਆਂ ਦੀ ਨੇੜਤਾ ਵੱਧਦੀ ਰਹਿੰਦੀ ਹੈ, ਇੱਕ ਦੂਜੇ ਦੇ ਨਾਲ ਜਾ ਕੇ ਕੰਮ ਕਰਾਉਣਾ ਤੇ ਇਹ ਸਭ ਇਸ ਦਾ ਕਾਰਨ ਹੀ ਹੁੰਦਾ ਕੜਾਹੀ ਦਾ ਇਕੱਠੇ ਹੋਣ ਦਾ। ਇਹ ਬਹਾਨਾ ਹੁੰਦਾ, ਊਂ ਆਪਾਂ ਤੋਂ ਇੱਕ ਦੂਜੇ ਦੇ ਨਹੀਂ ਜਾਇਆ ਜਾਂਦਾ ਇਹਨਾਂ ਬਹਾਨਿਆਂ ਬਿਨਾਂ। ਤੁਹਾਨੂੰ ਪਤਾ ਹੀ ਹੈ, ਇਹ ਚੀਜ਼ਾਂ ਹੁਣ ਦਿਨੋਂ ਦਿਨ ਖਤਮ ਹੁੰਦੀਆਂ ਜਾਂਦੀਆਂ ਨੇ, ਇਹ ਸਿਰਫ ਪਿੰਡਾਂ ਤੱਕ ਹੀ ਸੀਮਿਤ ਰਹਿ ਗਈਆਂ। ਸ਼ਹਿਰਾਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਣਗੀਆਂ, ਠੀਕ ਆ। ਇਸ ਦਾ ਨਾਲ ਹੀ ਆਪਸ ਦੇ ਵਿੱਚ ਜਿਹੜੀ ਆਪਸਦਾਰੀ ਆ, ਉਹ ਵੀ ਬਣੀ ਰਹਿੰਦੀ ਆ ਤੇ ਨਾਲੇ ਘਰ ਦੀ ਮਠਿਆਈ ਬਣ ਜਾਂਦੀ ਹੈ, ਨਾਲੇ ਰਿਸ਼ਤਿਆਂ ਦੀ ਨੇੜਤਾ ਵੱਧ ਜਾਂਦੀ ਹੈ। ਇਹ ਵੀਡੀਓ ਬਣਾਉਣ ਦਾ ਕਾਰਨ ਵੀ ਜਿਹੜੇ ਦੂਰ ਦੁਰਾਡੇ ਦੋਸਤ ਮਿੱਤਰ ਬੈਠੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹ ਵੀ ਇਹ ਚੀਜ਼ਾਂ ਨੂੰ ਮਿਸ ਕਰਦੇ ਨੇ ਵੀ ਇਹ ਚੀਜ਼ਾਂ ਉਹ ਚਲੋ ਊਂ ਨਹੀਂ ਦੇਖ ਸਕਦੇ, ਪਰ ਨੈੱਟ ਰਾਹੀਂ ਜ਼ਰੂਰ ਮਤਲਬ ਇਹਨਾਂ ਪਲਾਂ ਨੂੰ, ਆਨੰਦ ਨੂੰ ਮਾਣਿਆ ਜਾ ਸਕਦਾ ਵੀ ਇਸ ਤਰ੍ਹਾਂ ਕਿਵੇਂ ਹੈ ਨਾ ਪਿੰਡਾਂ ਦੇ ਵਿੱਚ ਇਕੱਠੇ ਹੋ ਕੇ।
ਲਓ ਵੀ।
ਪੱਟੀਆਂ ਕੱਢ ਕੇ ਡੱਬਾ ਲਾਉਣਾ।